ਪ੍ਰਧਾਨ ਜੀ ਅੱਜ ਜਿਹੜਾ ਪਤਲਾ ਫੁੱਕਿਆ ਕੀ ਵਜਾ ਪਤਲਾ ਫੁੱਕਣ ਦੀ ਅੱਜ ਫੋਟੋਆਂ ਬੜੀਆਂ ਲਾਈਆਂ ਤੁਸੀਂ ਅੱਜ ਪੰਜਾਬ ਦਾ ਦਰੁਭਾਗ ਇੱਕ ਭੰਡ ਨੂੰ ਦੇਸ਼ ਦਾ ਪ੍ਰਦੇਸ਼ ਦਾ ਮੁੱਖ ਮੰਤਰੀ ਲੋਕਾਂ ਨੇ ਵਿਸ਼ਵਾਸ ਕਰਕੇ ਬਣਾਤਾ ਔਰ ਉਹਨੂੰ ਇੰਨੀ ਤਮੀਜ਼ ਨਹੀਂ ਉਹਨੂੰ ਸੰਸਦ ਚ ਉਹਦੀ ਬੋਲਣ ਦੀ ਭਾਸ਼ਾ ਹਨ ਇੰਨੀ ਅਨਪਾਰਲੀਮੈਂਟਰੀ ਆ ਆਪਣੇ ਹਾਊਸ ਚ ਜਦੋਂ ਬੋਲਦਾ ਔਰ ਦੇਸ਼ ਦੇ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਦੇ ਬਾਰੇ ਜਿਹੜੀ ਸ਼ਬਦਾਵਲੀ ਉਹ ਪ੍ਰਯੋਗ ਕਰਦਾ ਇਹ ਇਸ ਤੋਂ ਜ਼ਿਆਦਾ ਇੱਕ ਕੀ ਉਹਦੇ ਲਈ ਸਾਡੇ ਪ੍ਰਦੇਸ਼ ਦੇ ਲਈ ਜਾਂ ਦੇਸ਼ ਦੇ ਲਈ ਸ਼ਰਮਨਾਕ ਘਟਨਾ ਹੋਊਗੀ ਐਸਾ ਨਕੰਮਾ ਜਿਹਨੇ ਲੋਕਾਂ ਨੂੰ ਠੱਗਿਆ ਪੰਜਾਬ ਦੀ ਜਨਤਾ ਨੂੰ ਠੱਗਿਆ ਪੰਜਾਬ ਦੇ ਲੋਕਾਂ ਨੂੰ ਠੱਗਿਆ ਝੂਠ ਬੋਲ ਕੇ ਹਜੇ ਵੀ ਬਸ ਨਹੀਂ ਕਰਦਾ ਐਸੇ ਲੋਕ ਦਾ ਅਸੀਂ ਅੱਜ ਪਤਲਾ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਚ ਰੋਸ ਸੀ ਪੰਜਾਬ ਭਰ ਚ ਪੁਤਲੇ ਫੂਕੇ ਜਾ ਰਹੇ ਆ ਉਸੇ ਕੜੀ ਚ ਜੇ ਲੁਧਿਆਣੇ ਦੇ ਵਿੱਚ ਸਾਰੇ ਕਾਰਜਕਰਤਾ ਨੇ ਉਹਦਾ ਪੁਤਲਾ ਫੂਕ ਕੇ ਰੋਜ਼ ਕੀਤਾ ਇਹ ਜੇ ਆਦਮੀ ਨੂੰ ਤਾਂ ਨਰਕਾਂ 'ਚ ਜਗ੍ਹਾ ਨਹੀਂ ਮਿਲਣੀ ਜਿਹੜਾ ਇਸ ਤਰ੍ਹਾਂ ਦੀਆਂ ਗੱਲਾਂ ਬੋਲਦਾ ਔਰ ਮੈਂ ਸਰ ਦਾ ਵੀ ਆਨ ਵਾਲਾ ਜਿਹੜਾ ਸਮਾਂ ਔਰ ਪੰਜਾਬ ਦੀ ਜਨਤਾ ਇੱਕ ਇੱਕ ਗੱਲ ਦਾ ਹਿਸਾਬ ਲਾਊਗੀ ਜਿਸ ਢੰਗ ਦੇ ਨਾਲ ਇਹਨਾਂ ਦੇ ਆਪਣੇ ਐਮਐਲਏਆਂ ਦੇ ਉੱਤੇ ਆਪਣੇ ਲੋਕਾਂ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ ਆ ਕੱਲ ਵੀ ਇਹਨਾਂ ਦੇ 2 ਐਮਐਲਏ ਦੇ ਉੱਤੇ ਪਰਚਾ ਦਰਜ ਹੋਇਆ ਸੋ ਕਹੇ ਜੀ ਸਰਕਾਰ ਆ ਵੀ ਅਸੀਂ ਪਹਿਲੀ ਵਾਰੀ ਇਹੋ ਜਿਹੇ ਹਾਲਾਤ ਦੇਖ ਰਹੇ ਹਾਂ ਪੰਜਾਬ 'ਚ ਅਜੇ ਤੱਕ ਇਹੋ ਜਿਹੇ ਦੇਖਣ ਨੂੰ ਮਿਲੇ ਨਹੀਂ ਮਿਲੇ ਨਹੀਂ ਸੋ ਅੱਜ ਲੋਕਾਂ 'ਚ ਭਾਰਤੀ ਜਨਤਾ ਪਾਰਟੀ 'ਚ ਪਰਦੇਸ਼ ਦੇ ਲੋਕਾਂ 'ਚ ਇਹ ਬੜਾ ਵੱਡਾ ਰੋਸ ਆ ਅਸੀਂ ਅੱਜ ਜੋ ਰੋਸ ਜ਼ਾਹਰ ਕੀਤਾ ਕੀ ਪੰਜਾਬੀਆਂ ਨੇ ਬੜੀ ਸਧਰਾਂ ਦੇ ਨਾਲ ਇੱਕ ਬਦਲਾਅ ਲੈ ਕੇ ਆਉਣ ਵਾਲੀ ਪਾਰਟੀ ਨੂੰ 92 ਵਿਧਾਇਕ ਚੁਣ ਕੇ ਦਿੱਤੇ لیکن بدلاؤ ایسا آیا ہے کہ ਸਾਡਾ ਮੁੱਖ ਮੰਤਰੀ ਸਾਰੀਆਂ ਮਰਿਆਦਾ ਹੀ ਭੁੱਲ ਗਿਆ ਉਹਨੂੰ ਇਹ ਨਹੀਂ ਪਤਾ ਕਿ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਵਾਸਤੇ ਕਿਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕਰਨਾ ਉਹਨੂੰ ਇਹ ਨਹੀਂ ਪਤਾ ਮੈਂ ਦੇਸ਼ ਦੇ ਗ੍ਰਹਿ ਮੰਤਰੀ ਵਾਸਤੇ ਕਿਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕਰਨਾ ਔਰ ਜਿਸ ਤਰੀਕੇ ਦੀ ਪਾਸ਼ਾ ਵਿਧਾਨ ਸਭਾ ਦੇ ਬਾਹਰ ਔਰ ਕੱਲ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਨੇ ਵਰਤੀ ਹੈ ਉਹ برداشت ਨਹੀਂ ਕੀਤੀ ਜਾ ਸਕਦੀ ਇਸ ਕਰਕੇ ਭਾਰਤ ਜਨਤਾ ਪਾਰਟੀ ਨੇ ਸਾਰੇ ਸੂਬੇ ਪਰ ਵਿੱਚ ਭਗਵੰਤ ਮਾਨ ਦੇ ਪੁਤਲੇ ਫੁਕਨ ਦਾ ਨਿਰਣੈ ਕੀਤਾ ਔਰ ਉਸੇ ਤਰ ਕੜੀ ਦੇ ਤਹਿਤ ਲੁਧਾਨੇ ਚ ਪੁਤਲਾ ਫੁਕਾ ਜਾ ਰਿਹਾ ਇੱਕ ਮੁੱਖ ਮੰਤਰੀ ਹੋਵੇ ਔਰ ਉਹਨੂੰ ਇਹ ਨਾ ਪਤਾ ਹੋਵੇ ਕਿ ਪ੍ਰਧਾਨ ਮੰਤਰੀ ਕਿਹੜੇ ਕਿਹੜੇ ਦੇਸ਼ਾਂ ਚ ਜਾ ਕੇ ਆਏ ਨੇ ਤੇ ਕਸੂਰ ਕਿਵਾਂ ਫਲਾਨੀਆਂ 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 ਉਹ ਜੋ ਕਮੇਡੀ ਹੁੰਦੀ ਹੈ ਨਾ ਉਸ ਤੋਂ ਬਾਹਰ ਨਹੀਂ ਆ ਪਾ ਰਿਹਾ ਮੁੱਖ ਮੰਤਰੀ ਨੂੰ ਸਮਝ ਨਾ ਪਊਗਾ ਇਹ ਸਟੇਜ ਨਹੀਂ ਜਿੱਥੇ ਤੂੰ ਨਟਕੀ ਕਰਦਾ ਤੂੰ ਅਸਲੇ ਪ੍ਰਦੇਸ਼ ਦਾ ਮੁੱਖ ਮੰਤਰੀ ਹੈ ਮੰਨਿਆ ਅੱਗੇ ਪਿੱਛੇ ਤੇ ਕਹਿ ਦਿੰਦੇ ਸੀ ਖਾਦੀ ਪੀਤੀ ਚ ਬੋਲ ਗਿਆ ਅੱਜ ਸੜਨ ਸ਼ਰਮਤ ਸਿਰ ਨਿਮਹਿ ਹੋ ਜਾਂਦਾ ਹੈ ਜੋ ਅਸੀਂ ਪਰਸੋ ਹਾਲਾਤ ਦੇਖੀ ਜਦੋਂ ਦਿੱਲੀ ਦੇ ਵਿੱਚ ਪ੍ਰੈਸ ਨੂੰ ਬਰੀਫ ਕਰ ਰਹੇ ਸੀਗੇ ਪੱਗ ਦਾ ਲੜ ਕਿਤੇ ਸੀਗਾ ਜਬਾਨ ਕਿਤੇ ਸੀ ਤੇ ਬਾਡੀ ਲੈਂਗੁਏਜ ਕਿਤੇ ਸੀ ਐਸیں ਕੰਮੀ ਠੱਲੀ ਸਰਕਾਰ ਇੱਕ ਪੰਜਾਬੀ ਦੀ ਕਹਾਵਤ ਹੈ ਬੰਦਰ ਬੰਦਰ ਕੀ ਜਾਣੇ ਅਦਰਕ ਦਾ ਸਵਾਦ ਸੋ ਉਸ ਕਹਾਵਤ ਜਿਹੜੀ ਹੈਗੀ ਹੈ ਇਹ ਆਮ ਆਦਮੀ ਪਾਰਟੀ ਤੇ ਟੁੱਕਦੀ ਹੈ ਵਿਦੇਸ਼ ਨੀਤੀ ਬਾਰੇ ਪੁੱਛਦੇ ਪਏ ਨੇ ਜੇ ਨਹੀਂ ਪਤਾ ਕੁਝ ਦੇਸ਼ਾਂ ਦੇ ਨਾਂ ਨਹੀਂ ਪਤਾ ਆਏਗੇ ਤੇ ਪਰਚੀ ਤੋਂ ਪੜ੍ਹ ਲਓ ਤੁਹਾਡੇ ਕੋ ਪੰਜਾਬ ਸੰਭਿਆ ਨਹੀਂ ਜਾਂਦਾ ਅੱਜ ਪੰਜਾਬ ਚ ਲੋਕ ਲੋਕ ਜਿਹੜੇ ਨੇ ਤਰਾਹੀ ਤਰਾਹੀ ਕਰ ਰਹੇ ਨੇ ਰੋਜ਼ ਗੈਂਗਸਟਰ ਆ ਕੇ ਕਤਲ ਕਰ ਰਹੇ ਨੇ ਪਿੱਛੇ ਅਬ ਮੋਗੇ ਹੋਇਆ ਹੁਣ ਅਬੋਰ ਹੋਇਆ ਕੋਈ ਦਿਨ ਐਸਾ ਬੀਤਿਆ ਜਿਸ ਦਿਨ ਗੈਂਗਸਟਰ ਜਿਹੜੇ ਨੇ ਪੰਜਾਬ ਦੇ ਚ ਕਤਲਗਰਤ ਨਹੀਂ ਕਰਦੇ ਕਿਆ ਕੋਈ ਦਿਨ ਐਸਾ ਬੀਤਿਆ ਜਿਸ ਦਿਨ ਡਰੱਗਸ ਦੇ ਓਵਰਡੋਸ ਦੇ ਨਾਲ ਨੌਜਵਾਨ ਨਹੀਂ ਮਰਦੇ? ਕਿਆ ਕੋਈ ਦਿਨ ਐਸਾ ਨਿਕਲਦਾ ਹੈ ਕਿਸੇ ਵੀ ਸ਼ਹਿਰ ਦੇ ਵਿੱਚ, ਕਿਸੇ ਵੀ ਮੱਲੇ 'ਚ ਕਿ ਜਿਸ ਦਿਨ ਰੋ ਸਨੇਚਿੰਗ ਨਾ ਹੁੰਦੀ ਹੋਵੇ? ਸਾਡੀਆਂ ਮਾਤਾ-ਪਿਤਾ ਨਾ ਘਰ ਦੇ ਥੜੇ ਤੇ ਨਹੀਂ ਖੜ੍ਹ ਸਕਦੀਆਂ, ਬਾਜ਼ਾਰ ਜਾਣਾ ਦੂਰ ਦੀ ਗੱਲ ਹੋ ਗਈ। ਹੁਣ ਮਾਤਾ-ਪਿਤਾ ਦੇ ਵੀ ਗੱਲ ਛੱਡੋ। ਹੁਣ ਤਾਂ ਤੁਸੀਂ ਵੀ ਘਰੋਂ ਬਾਹਰ ਨਿਕਲਣ ਵੇਲੇ ਜਾਂ ਜੰਨਕਲਦੇ ਹੋ ਤੇ ਘਰ ਦੇ ਅਰਦਾਸ ਕਰਦੇ ਨੇ ਸੁਖ ਸੁਬਿਲੀ ਵਾਪਸ ਆ ਜਾਵੇ। ਇਸ ਤਰ੍ਹਾਂ ਦੀ ਸਰਕਾਰ ਚਲਾਉਣ ਵਾਲਾ ਮੁੱਖ ਮੰਤਰੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਪ੍ਰਸ਼ਨ ਚੱਕਦਾ ਪਿਆ ਦੇਸ਼ ਦੇ ਗ੍ਰਹਿ ਮੰਤਰੀ ਤੇ ਪ੍ਰਸ਼ਨ ਚੱਕਦਾ ਪਿਆ ਇਹ ਬਹੁਤ ਹੀ ਅਫਸੋਸਜਨਕ ਹੈ ਅਸੀਂ ਕਿਸੇ ਕੀਮਤ ਉਤੇ ਇਸ ਤਰ੍ਹਾਂ ਦੀ ਸ਼ਬਦਾਵਲੀ ਬਰਦਾਸ਼ਤ ਨਹੀਂ ਕਰ ਸਕਦੇ ਕਹਿੰਨ ਨੂੰ ਅਸੀਂ ਬੜਾ ਕੁਝ ਕਹਿ ਸਕਦੇ ਹਾਂ ਕਿਸ ਤਰੀਕੇ ਦੇ ਨਾਲ ਪੰਜਾਬ ਔਰ ਪੰਜਾਬੀਅਤ ਦੀ ਗੱਲ ਕਰਨ ਵਾਲੇ ਸੇਰ ਤੋਂ ਲੱਗੇ ਪੰਜਾਬੀਅ ਦੇ ਹਿੱਤਾਂ ਦੀ ਗੱਲ ਕਰਨ ਵਾਲੇ ਢੰਡोरा पिटਣ ਵਾਲੇ ਅੱਜ ਕਿਸ ਤਰੀਕੇ ਨਾਲ सीएमओ ਆਫਿਸ ਗਿਰਵੀ ਰੱਖਿਆ ਹੋਇਆ ਇਹ ਉਹੀ ਵਿਪਲ কুমার ਹੈ ਨਾ ਜਿਸ ਨੇ ਸਵਾਤੀ ਮਹੀਵਾਲ ਆਮ ਆਦਮੀ ਪਾਰਟੀ ਦੀ ਐਮਪੀ ਨੂੰ ਅਰਵਿੰਦ ਕੇਜਰੀਵਾਲ ਦੇ ਘਰ ਚ ਕੁੱਟਿਆ ਸੀਗਾ ਇਸ ਤਰ੍ਹਾਂ ਦੇ ਲੋਕ ਅੱਜ ਪੰਜਾਬ ਦਾ सीएमओ ਚਲਾਣਗੇ ਇਹ ਉਹੀ ਲੋਕ ਨੇ ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਨਕਾਰਿਆ ਦੁਤਕਾਰਿਆ ਦੁੱਚੋਂ ਮੱਖੀ ਵਾਂਗਰ ਕੱਢ ਕੇ ਬਾਹਰ ਕੱਢਿਆ ਮੁੱਖ ਮੰਤਰੀ ਛੱਡੋ ਮੰਤਰੀ ਛੱਡੋ ਐਮਐਲਏ ਵੀ ਨਹੀਂ ਰਾਂ ਦਿੱਤਾ ਅਜੋ ਆ ਕੇ ਪੰਜਾਬ ਦੀ ਸਰਕਾਰਾਂ ਚਲਾਣਗੇ ਔਰ ਸਾਡਾ ਮੁੱਖ ਮੰਤਰੀ ਕਟਪਤਲੀ ਬਣ ਕੇ ਰਹੇਗਾ ਇੱਕ ਕਟਪਤਲੀ ਮੰਤਰੀ ਮੁੱਖ ਮੰਤਰੀ ਤੇ ਨਾਲੋ ਸ਼ਰਮ ਵਾਲੀ ਸਿਰ ਚੁੱਕ ਜਾਂਦਾ ਸਾਡਾ ਸਰ ਬਾਰਡਰ ਬਾਰਡਰ ਏਰੀਆ ਨੂੰ ਲੈ ਕੇ ਜਿਹੜੇ ਆ ਵਿਧਾਨ ਸਭਾ ਦੇ ਵਿੱਚ ਸਵਾਲ ਚੁੱਕੇ ਗਏ ਨੇ ਉਹਦੇ ਕੈਬਨਟ ਦੀ ਜਿਹੜੀ ਮੀਟਿੰਗ ਵੀ ਹਾਂ ਤਾਂ ਕਿਤੇ ਨਾ ਕਿਤੇ ਕੀ ਆ ਗਿਆ 50 ਕਿਲੋਮੀਟਰ ਦਾ ਜਿਹੜਾ ਏਰੀਆ ਹੈਗਾ ਆਪਣੀ ਬਾਰਡਰ ਏਰੀਆ ਦੇ ਵਿੱਚ ਜਿਹੜਾ ਕੇਂਦਰ ਸਰਕਾਰ ਦੇ ਅਧੀਨ ਹੈ ਕਹਾਂਗੇ ਕਿ ਫਿਰ ਵੀ ਜਿਹੜਾ ਨਾ ਨਾ ਮੈਂ ਹੁਣ ਕੀ ਕਵਾਂ ਤੁਰ ਫਿੱਟੇ ਇਹਨਾਂ ਦੇ ਮੂੰਹ ਦੇ ਜਿਨ੍ਹਾਂ ਨੂੰ ਇੱਕ ਮੁੱਖ ਮੰਤਰੀ ਹੋ ਕੇ ਇੱਕ ਮੰਤਰੀ ਹੋ ਕੇ ਜਿਨ੍ਹਾਂ ਨੂੰ ਇਹਦਾ 50 ਕਿਲੋਮੀਟਰ ਜਿਹੜਾ ਬੀਐਸਐਫ ਦਾ ਦਾਇਰਾ ਦਿੱਤਾ ਹੈ ਉਹਦੀ ਸਮਝ ਨਹੀਂ ਹੈਗੀ ਲਾਅ ਐਂਡ ਆਰਡਰ ਪੂਰਾ ਉਸ ਇਲਾਕੇ ਦਾ ਕੰਟਰੋਲ ਪੰਜਾਬ ਦੇ ਪੁਲਿਸ ਕੋਲੇ ਹੈ ਉਹ ਜੇ ਨਹੀਂ ਚਲਾਨੀ ਆਂਦੀ ਸਰਕਾਰ ਤੇ ਆਪਣੇ ਡੀਜੀਪੀ ਕੋਲ ਪੁੱਛ ਲਓ ਇਹਨਾਂ ਪਤਾ ਨਹੀਂ ਕਿ 50 ਕਿਲੋਮੀਟਰ ਦਾ ਦਾਇਰਾ ਕੀ ਹੁੰਦਾ ਹੈ ਬੀਐਸਐਫ ਕੋ ਹੈ ਜੀ ਬੀਐਸਐਫ ਅਰੇ ਭਾਈ ਲਾ ਐਂਡ ਆਰਡਰ ਉੱਥੇ ਦਾ ਕੰਟਰੋਲ ਕਰਨਾ ਪੰਜਾਬ ਪੁਲਿਸ ਦਾ ਕੰਮ ਹੈ ਪੰਜਾਬ ਸਰਕਾਰ ਦਾ ਕੰਮ ਹੈ ਆਪਣੀਆਂ ناکامیਆਂ ਨੂੰ ਦੂਸਰੇ ਤੇ ਦੋਸ਼ ਦੇਣਾ ਇਹ ਆਮ ਆਦਮੀ ਪਾਰਟੀ ਦੇ ਡੀਐਨਏ ਚ ਹੈਗਾ ਅਸੀਂ ਦੇਖਿਆ ਨਾ ਦਿੱਲੀ ਦੇ ਵਿੱਚ ਔਰ ਉੱਥੇ ਪੰਜਾਬ ਚ ਵੀ ਦੇਖ ਰਹੇ ਹਾਂ ਪਿਛਲੇ 3.5 ਸਾਲ ਤੋਂ ਹਰ ਗੱਲ ਤੇ ਫੇਲੀਅਰ ਦੋਸ਼ ਕੇਂਦਰ ਸਰਕਾਰ ਦੋਸ਼ ਨਰਿੰਦਰ ਮੋਦੀ ਦੋਸ਼ ਅਮਿਤ ਸ਼ਾ ਸੋ ਇਹ ਨਕਮੇ ਠੱਲਿਆਂ ਨੂੰ ਸਮਝਣਾ ਪਏਗਾ ਕਿ ਸਰਕਾਰਾਂ ਕਿੱਦਾਂ ਚੱਲਦੀਆਂ ਨੇ ਅੱਜ ਜਿਹੜਾ ਰੋਸ ਪ੍ਰਦਰਸ਼ਨ ਖਾਸ ਕਰ ਪੰਜਾਬ ਦੀ ਗਵਰਨਮੈਂਟ ਦੇ ਖਿਲਾਫ ਦੇਖੋ ਅੱਜ ਜਿਹੜਾ ਰੋਸ ਪ੍ਰਦਰਸ਼ਨ ਹੋ ਰਿਹਾ ਹੈ ਔਰ ਜਿਹੜਾ ਪੁਦਲਾ ਭੋਕਿਆ ਗਿਆ ਉਹ ਇੱਕ ਜਿਹੜਾ ਪੰਜਾਬ ਦਾ ਸੀਐਮ ਜਿਹੜਾ ਲੋਕਾਂ ਨੇ ਬਣਾਇਆ ਸੀ ਔਰ ਅੱਜ ਮੈਨੂੰ ਕੀ ਕਹਿਣਾ ਚਾਹੀਦਾ ਇੱਕ ਗੰਦ ਦਾ ਟੋਕਰਾ ਇਹ ਭਗਵੰਤ ਮਾਨ ਜਿਹੜਾ ਪੰਜਾਬ ਦਾ ਸੀਐਮ ਨਹੀਂ ਹੈਗਾ ਇੱਕ ਇਹ ਪੰਜਾਬ ਦਾ ਗੰਦ ਦਾ ਟੋਕਰਾ ਹੈ ਜਿਸ ਤਰੀਕੇ ਨਾਲ ਗੰਦ ਬੋਲਦਾ ਹੈ ਜਿਸ ਤਰੀਕੇ ਨਾਲ ਇਹ ਆਪਣੇ ਪ੍ਰਧਾਨ ਮੰਤਰੀ ਦੀ ਜਾਂ ਗ੍ਰਹਿ ਮੰਤਰੀ ਦੀ ਨੂੰ ਗੱਲਾਂ ਕਰਦਾ ਅੱਜ ਜਿਹੜਾ ਲੁਧਿਆਣਾ ਜਾਂ ਸਾਡਾ ਜਿਹੜਾ ਪੰਜਾਬ ਹੈ ਅੱਜ ਸ਼ਰਮਿੰਦਾ ਇਸ ਗੱਲ ਤੋਂ ਕਿ ਅਸੀਂ ऐसे एक गंद ਦੇ ਟੋਕਰੇ ਨੂੰ ਵੋਟਰਾਂ ਪਾਤੀਆਂ ਔਰ ਉਹ ਸੀਐਮ ਬਣਾਤਾ ਜਿਹਨੂੰ ਇੱਕ ਪ੍ਰਧਾਨ ਮੰਤਰੀ ਦੇ ਬਾਰੇ ਕਿਦਾਂ ਬੋਲਣਾ ਚਾਹੀਦਾ ਹੈ ਕਿਸ ਤਰੀਕੇ ਨਾਲ ਗੱਲ ਕਰਨੀ ਚਾਹੀਦੀ ਹੈ ਉਹਦੀ ਵੀ ਅਗਲ ਹੈ ਨਹੀਂ ਸਾਰੀਆਂ ਮਰਿਆਦਾ ਭੁੱਲ ਕੇ ਜਿਸ ਤਰੀਕੇ ਨਾਲ ਬੋਲਿਆ ਅੱਜ ਸਾਰਾ ਪੰਜਾਬ ਜਿਹੜਾ ਵੇ ਮੁਦਲਫ ਹੋ ਕੇ ਪ੍ਰਦਰਸ਼ਨ ਕਰ ਰਿਹਾ ਹੈ ਲੱਗਦਾ ਕਿਤੇ ਨਾ ਕਿਤੇ ਅਜਿਹੀ ਬਿਆਨਬਾਜ਼ੀ ਨਹੀਂ ਹੋਣੀ ਚਾਹੀਦੀ ਮੈਂ ਤੇ ਕਹਾਂ ਜੀ ਮੈਨੂੰ ਤਾਂ ਸ਼ਰਮ ਆ ਰਹੀ ਹੈ ਭਗਵੰਤ ਮਾਨ ਨੂੰ ਸੀਐਮ ਕਹਿੰਦੇ ਆ ਵੀ ਸੀਐਮ ਅੱਜ ਤੋਂ ਬਾਅਦ ਅਸੀਂ ਇਹਨੂੰ ਮੈਂ ਤੇ ਸੀਐਮ ਵੀ ਨਿਕਵਾਂਗੇ ਇੱਕ ਗੰਦ ਦਾ ਟੋਕਰਾ ਕਹਾਂਗੇ ਵੀ ਇਸ ਤੋਂ ਵੱਡਾ ਗੰਦ ਨਹੀਂ ਹੋ ਸਕਦਾ ਔਰ ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾ ਦਿੱਤਾ ਔਰ ਸੀਐਮ ਬਣਾਤਾ ਔਰ ਅੱਜ ਉਹ ਲੋਕ ਜਿਹੜੇ ਨੇ ਪਸਤਾ ਰਹੇ ਨੇ ਧੰਨਵਾਦ ਜਿਹੜਾ ਬੁਦਲਾ ਭੁਗਾਇਆ ਕੀ ਕਹਿਣਾ ਉਹਦੇ ਬਾਰੇ ਦੇਖੋ ਤੁਸੀਂ ਦੇਖ ਸਕਦੇ ਹੋ ਇੱਕ ਸਟੇਟ ਦਾ ਚੀਫ ਮਿਨਿਸਟਰ ਆ ਚੀਫ ਮਿਨਿਸਟਰ ਦੀ ਬੋਲੀ ਦੇਖੋ ਉਹ ਕੀ ਬੋਲਦਾ ਪਿਆ ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਰਾਤ ਨੂੰ ਪੀ ਲੰਦਾ ਜਾਂ ਦਿਨ ਤੱਕ ਉਤਰਦੀ ਨਹੀਂ ਤੇ ਸਵੇਰੇ ਆ ਕੇ ਜੋ ਮੂੰਹ ਚ ਆਂਦਾ ਜੋ ਦਾ ਬੋਸ ਕੇਜਰੀਵਾਲ ਲਿਖ ਦਿੰਦਾ ਦਿੱਲੀ ਤੋਂ ਉਹਨੂੰ ਆਰਡਰ ਕਰ ਦਿੰਦਾ ਉਹ ਇਹ ਬੋਲਦਾ ਬਾਈ ਜੀ ਤੁਸੀਂ ਇੱਕ ਸਟੇਟ ਦੇ ਚੀਫ ਮਿਨਿਸਟਰ ਹੋ ਇੱਕ ਅਣਖੀ ਸਟੇਟ ਦੇ ਜਿੱਥੇ ਪੰਜਾਬੀ ਰਹਿੰਦੇ ਆ ਪੰਜਾਬ ਅਣਖ ਦੇ ਅਣਖੀ ਹੁੰਦੇ ਆ ਪੂਰੇ ਲੇਕਿਨ ਤੁਸੀਂ ਇੰਨਾ ਝੂਕੋ ਨਾ ਵੀ ਝੁੱਕ ਕੇ ਤੁਸੀਂ ਪੰਜਾਬ ਨੂੰ ਵੀ ਝੁਕਾ ਰਹੇ ਹੋ ਜਿਹੜੇ ਤੁਸੀਂ ਇਹ ਬਿਆਨਬਾਜ਼ੀਆਂ ਕਰ ਕਰਕੇ ਆ ਅੱਜ ਪ੍ਰੋਟੈਸਟ ਕਰਨ ਲੁਧਿਆਣਾ ਚ ਪੂਰੇ ਪੰਜਾਬ ਪੂਰੇ ਪੰਜਾਬ ਚ ਹੈ ਜੀ ਪੂਰੇ ਪੰਜਾਬ ਚ ਪ੍ਰੋਟੈਸਟ ਹੈ ਸਾਨੂੰ ਪਾਰਟੀ ਨੇ ਕਿਹਾ ਵੀ ਇਹਦਾ ਵਿਰੋਧ ਕਰੋ ਲੋਕਾਂ ਨੂੰ ਦੱਸੋ ਵੀ ਇਹ ਕਿਹੜੀ ਲੈਂਗੁਏਜ ਯੂਜ਼ ਹੋ ਰਹੀ ਹੈ ਇਹਨੂੰ ਪਤਾ ਹੀ ਨਹੀਂ ਲੱਗਦਾ ਕੀ ਬੋਲਣਾ ਕੀ ਨਹੀਂ ਬੋਲਣਾ ਇਹ ਤਾਂ ਐ ਆ ਡਿਟੈਕਟਰ ਲੱਗ ਗਿਆ ਵੀ ਸਾਰੀ ਜ਼ਿੰਦਗੀ ਇਹਨਾਂ ਨੇ ਹੀ ਬੈਣਾ ਪੰਜਾਬ ਤੇ ਹੁਣ ਤੁਸੀਂ ਮੰਗ ਕੀ ਕਰਦੇ ਹੋ ਸਾਡਾ ਮੰਗ ਕੀ ਕਰਦੇ ਮਾਫੀ ਮੰਗੇ ਜੀ ਜੋ ਇਹਨੇ ਬਿਆਨ ਦਿੱਤੇ ਆ ਉੱਤੇ ਮਾਫੀ ਮੰਗੀ ਜਾਵੇ ਨਹੀਂ ਤਾਂ ਫਿਰ ਇਹਦਾ ਘਰਾਬੀ ਕਰਾਂਗੇ ਜੀ ਚੰਡੀਗੜ੍ਹ ਜਾ ਕੇ